ਭਾਨੇ ਨੇ ਏਜੰਟਾਂ ਤੋਂ ਜਿਹੜੇ ਠੱਗੀਆਂ ਮਾਰ ਕੇ ਕਿਸੇ ਦਾ 20 ਲੱਖ ਲਏ, ਕਿਸੇ ਦਾ 15 ਲੁੱਟ ਲਿਆ, ਕਿਸੇ ਦਾ 30 ਲਈ ਬੈਠੇ ਸੀ। ਉਹਦੇ ਕੋਲ ਲੋਕ ਆ ਕੇ ਵਿਚਾਰੇ ਜ਼ਮੀਨਾਂ ਵੀ ਵੇਚ ਦਿੰਦੇ ਸੀਗੇ, ਉਹਨਾਂ ਦਾ ਧੀ ਪੁੱਤ ਵੀ ਇੱਥੇ ਹੀ ਰਹਿ ਜਾਂਦਾ ਸੀ। ਭਾਨੇ ਨੇ 1 ਕਰੋੜ ਤੇ 60 ਲੱਖ ਰੁਪਈਆ ਵਾਪਸ ਕਰਾਇਆ, ਜਿਹੜਾ ਭਾਨੇ ਕੋਲ ਲਿਸਟ ਪਈ ਆ ਡੈਰੀ ਦੇ ਵਿੱਚ। ਕਿਸੇ ਤੋਂ 5 ਲੱਖ ਮੜਵਾਇਆ, ਕਿਸੇ ਤੋਂ 10 ਲੱਖ ਮੜਵਾਇਆ। ਉਹ ਉਹਨਾਂ ਤੋਂ ਬਰਦਾਸ਼ਤ ਨਹੀਂ ਹੋਇਆ ਸਰਕਾਰ ਤੋਂ। ਉਹ ਚੱਕ ਕੇ ਕੱਲ ਇਹਨਾਂ ਨੇ ਇੱਥੋਂ ਸਾਡੀ ਯਾਤਰਾ, ਮੈਂ ਪਹਿਲੇ ਦਿਨ ਇਹ ਗੱਲ ਕਹੀ ਸੀ ਵੀ ਸਾਡੀ ਯਾਤਰਾ 'ਚ ਖਲਲ ਪਾਉਣ ਦੀ ਕੋਸ਼ਿਸ਼, ਬਦਨਾਮ ਕਰਨ ਦੀ, ਵਿੱਚ ਬੰਦੇ ਵਾੜ ਕੇ ਕੋਈ ਹਮਲਾ ਸਾਡੇ ਤੇ ਕਰਾ ਸਕਦੇ ਆ, ਕਿਸੇ ਤਰੀਕੇ ਨਾਲ ਸਾਡੀ ਯਾਤਰਾ ਨੂੰ ਇਹ ਰੋਕਣਗੇ। ਉਹ ਉਹਨਾਂ ਨੇ ਕੀਤਾ। ਕੱਲ ਇੱਥੋਂ ਅਸੀਂ ਪਿੰਡਾਂ 'ਚ ਬੋਲ ਕੇ ਗਏ, ਭਾਨਾ ਘਰੇ ਵਗ ਗਿਆ, ਉਹਨੂੰ ਧਨੌਲੇ ਲੈ ਗਏ ਥਾਣੇ 'ਚ। ਕਹਿੰਦੇ ਤੇਰੇ ਤੇ ਕੋਈ ਹਮਲਾ ਕਰ ਸਕਦਾ, ਤੇਰੀ ਜਾਨ ਨੂੰ ਖਤਰਾ ਹੈ, ਐਸਐਸਪੀ ਨੂੰ ਮਿਲਾਉਣਾ। ਉਹ ਵਿਚਾਰਾ ਇੰਨਾ ਠੀਕ ਆ ਬੰਦਾ, ਭਾਵੁਕ ਹੋ ਜਾਂਦਾ ਉਹ, ਜਜ਼ਬਾਤੀ ਬੰਦਾ ਕਈ ਵਾਰੀ ਵੱਧ ਘੱਟ ਬੋਲ ਵੀ ਜਾਂਦਾ, ਮੈਂ ਸਮਝਾਉਂਦਾ ਵੀ ਰਹਿੰਦਾ, ਪਰ ਇਹਨਾਂ ਦਿਮਾਗ ਵਾਲਾ ਨਹੀਂ ਹੈਗਾ। ਉਹ ਚੱਕ ਕੇ ਉਵੇਂ ਐਸਐਚਓ ਨਾਲ ਵਗ ਗਿਆ ਧਨੌਲੇ, ਚੱਕ ਕੇ ਉਹਨੇ ਲੁਧਿਆਣੇ ਪੁਲਿਸ ਨੂੰ ਦੇਤਾ ਵੀ ਇੱਥੇ ਤੇਰੇ ਖਿਲਾਫ ਦਰਖਾਸਤ ਆਈ ਹੈ ਵੀ ਇਹਨੇ ਕਿਸੇ ਏਜੰਟ ਕੁੜੀ ਤੋਂ 10,000 ਰੁਪਇਆ ਮੰਗਿਆ। ਮੈਂ ਕਹਿੰਦਾ ਭਾਨੇ ਨੇ ਚਾਹ ਦਾ ਕੱਪ ਵੀ ਪੀਤਾ ਹੋਵੇ ਕਿਸੇ ਤੋਂ, ਪੈਸੇ ਲੈਣ ਦੀ ਦੂਰ ਦੀ ਗੱਲ ਹੈ, ਕੁਛ ਸਾਬਤ ਕਰ ਦੇ ਬੰਦਾ।
ਤੁਸੀਂ ਗਰੰਟੀ ਚੱਕ ਰਹੇ ਹੋ ਪੂਰੀ?
ਮੈਂ ਕਹਿੰਦਾ ਅਸੀਂ ਦੇਣਦਾਰ ਹੋਵਾਂਗੇ ਜੇ 10 ਰੁਪਏ ਵੀ ਕੋਈ ਜਾਂ ਚਾਹ ਦਾ ਕੱਪ ਵੀ ਸਾਬਤ ਕਰ ਦੇ ਭਾਨੇ ਨੇ ਪੀਤਾ। ਪਰ ਉਹ ਲਗਾਤਾਰ ਜਿਹੜੀ ਗੱਲ ਕੀਤੀ ਜਾ ਰਹੀ ਹੈ ਵੀ ਜਿਹੜੀਆਂ ਆਵਾਜ਼ਾਂ ਨੇ, ਭਾਨਾ ਲੋਕਾਂ ਨੂੰ ਜਗਾਉਂਦਾ ਸੀ, ਪਿੰਡ ਪਿੰਡ ਪ੍ਰਚਾਰ ਕਰਦਾ ਸੀ। ਅੱਜ ਸਾਡਾ 31ਵਾਂ ਪਿੰਡ ਆ ਇਹ ਸਾਨੂੰ 8ਵਾਂ ਦਿਨ ਅੱਜ।
ਜੀ,
ਨਾਲ ਸੀ ਮੇਰੇ, ਸਾਰੇ ਪਿੰਡਾਂ ਜਾਂਦਾ ਸੀ, ਮੂਹਰੇ ਮੂਹਰੇ ਬੋਲਦੇ, ਮਗਰ ਮਗਰ ਮੈਂ ਜਾਂਦਾ ਸੀ। ਉਹ ਬਰਦਾਸ਼ਤ ਨਹੀਂ ਹੋਇਆ। ਇਹੀ ਗੱਲ ਮੈਂ ਪਹਿਲੇ ਦਿਨ ਕਹੀ, ਸਾਡੀ ਯਾਤਰਾ ਨੂੰ ਰੋਕਣਗੇ, ਖਲਲ ਪਾਉਣਗੇ, ਬਦਨਾਮ ਕਰਨਗੇ, ਸਾਨੂੰ ਅੰਦਰ ਸਿੱਟਣਗੇ। ਉਹ ਚੱਕ ਕੇ ਸਾਡਾ ਸਾਥੀ ਇੱਕ ਨੇ ਇਸੇ ਯਾਤਰਾ ਨੂੰ ਖਤਮ ਕਰਨ ਲਈ, ਰੋਕਣ ਲਈ ਕਿੱਡਾ ਵੱਡਾ ਹੰਗਾਰਾ ਤੁਸੀਂ ਪਿੰਡਾਂ ਜਾ ਕੇ ਦੇਖੋ ਲੋਕਾਂ ਦਾ ਮਿਲ ਰਿਹਾ। ਆਹ ਹੁਣ ਮੈਂ ਇੱਥੇ ਬੋਲ ਕੇ ਆਇਆ, ਆਹ ਲੋਕ ਨੇ ਜਿਹੜੇ ਮੇਰੇ ਨਾਲ ਵਿਚਾਰੇ ਜ਼ੋਰ ਪਾਏ, ਕਹਿੰਦੇ ਬਈ ਸਾਡੇ ਘਰੇ ਚੱਲ ਕੇ ਚਾਹ ਪੀ ਕੇ ਜਾਣੀ ਹੈ। ਲੋਕਾਂ ਦਾ ਪਿਆਰ ਮਿਲ ਰਿਹਾ, ਉਹ ਬਰਦਾਸ਼ਤ ਨਹੀਂ ਹੋਇਆ, ਚੱਕ ਕੇ ਅੰਦਰ ਸਿੱਟਤਾ।
ਇਹਦੇ ਨਾਲ ਜੁੜੀ ਇੱਕ ਗੱਲ ਹੈ, ਸੁਖਪਾਲ ਸਿੰਘ ਖਹਿਰਾ ਦਾ ਚਰਚਾ ਪਿੱਛੇ ਕਾਫੀ ਹੋ ਗਿਆ। ਹਾਲਾਂਕਿ ਮੁੱਖ ਮੰਤਰੀ bhagwant mann ਨੇ ਤਾਂ ਉਹਨਾਂ ਦੀ ਸਰਕਾਰ ਨੇ ਹਮੇਸ਼ਾ ਦਾਅਵਾ ਕੀਤਾ, ਤਕਰੀਰ ਕੀਤੀ ਕਿ ਪਹਿਲਾਂ ਵਾਲੀ ਰਾਜਨੀਤੀ ਅਸੀਂ ਬਦਲਣ ਆਏ ਹਾਂ, ਕਿਸੇ ਤੇ ਕੋਈ ਇੱਕ ਝੂਠਾ ਮੁਕੱਦਮਾ ਦਿਖਾ ਦਿਓ ਸਾਨੂੰ, ਅਸੀਂ ਇਹੋ ਜਿਹੀ ਰਾਜਨੀਤੀ ਨਹੀਂ ਕਰਨੀ।
ਤੁਹਾਡੇ ਵਰਗੇ ਪੱਤਰਕਾਰਾਂ ਦੇ ਪਰਚੇ, ਤੁਹਾਡੇ ਚੈਨਲ ਬੰਦ, ਖੈਰੇ ਦੇ 15 2015 ਦਾ ਮੁਕੱਦਮਾ ਪੁਰਾਣਾ ਚੱਕ ਕੇ ਝੂਠਾ ਤੇ ਮੜਤਾ, ਉਹਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਹਾਈ ਕੋਰਟ 'ਚ ਹੋਈ, ਸੁਪਰੀਮ ਕੋਰਟ ਤੱਕ ਗਿਆ ਭਗਵੰਤ। 10-10 ਲੱਖ ਰੁਪਈਆ ਜਿਹੜਾ ਇੱਕ ਘੰਟੇ ਦਾ ਵਕੀਲ ਲੈਂਦੇ ਆ, ਉਹ ਵਕੀਲ ਕਰਕੇ ਦਿੱਲੀ ਦੇ 5 ਕਰੋੜ ਰੁਪਈਆ ਖਰਚ ਕੀਤਾ ਗਿਆ ਖੈਰੇ ਦੀ ਜ਼ਮਾਨਤ ਰੱਦ ਕਰਾਉਣ ਦੀ ਖਾਤਰ ਸੁਪਰੀਮ ਕੋਰਟ ਤੋਂ। ਉਹਦੀ ਜ਼ਮਾਨਤ ਹੋਈ ਹਾਈ ਕੋਰਟ ਤੋਂ, ਇੱਕ ਪਰਚਾ ਕਪੂਰਥਲੇ ਹੋਰ ਦੇਤਾ ਕਿ ਆਪਣੇ ਗਵਾਹਾਂ ਨੂੰ ਧਮਕਾਉਂਦਾ ਸੀ, ਜਿਵੇਂ ਖੈਰੇ ਭਾਨੇ ਦੇ ਦਿੱਤਾ ਵੀ ਇਹ 10,000 ਰੁਪਈਆ ਕਿਸੇ ਕੁੜੀ ਏਜੰਟ ਤੋਂ ਮੰਗਿਆ, ਭਾਨਾ 10,000 ਰੁਪਈਆ ਮੰਗੂਗਾ। ਤੂੰ ਭਗਵੰਤ ਸਿੰਘ ਕਹਿੰਦਾ ਸੀ ਕਿ ਕੈਪਟਨ ਨੇ ਅਨਸਾਰੀ ਨੂੰ, ਯੂਪੀ ਵਾਲੇ ਡੌਨ ਨੂੰ ਇੱਥੇ ਰੱਖਿਆ ਪੰਜਾਬ 'ਚ, ਉਹ ਸਾਰਾ ਖਰਚਾ ਅਸੀਂ ਵਸੂਲਾਂਗੇ ਕੈਪਟਨ ਤੋਂ, ਜਿੰਨਾ ਉਹਦੇ ਖਰਚੇ ਤੇ ਉਹਦੇ ਵਕੀਲਾਂ ਦੇ ਉੱਤੇ ਇਹਨੇ ਖਰਚਿਆ। ਹੁਣ ਤੂੰ 5-5 ਕਰੋੜ ਰੁਪਈਆ ਪੰਜਾਬ ਦੇ ਖਜ਼ਾਨੇ ਚੋਂ ਖਹਿਰੇ ਨੂੰ ਅੰਦਰ ਰੱਖਣ ਲਈ ਕੀਤਾ, ਉਹਦਾ ਜਵਾਬ ਕੌਣ ਦੇਊ? ਉਹ ਖਰਚਾ ਕੌਣ ਦੇਊਗਾ? ਤੂੰ ਮੇਰੇ ਵਰਗਿਆਂ ਦੇ ਚੱਕ ਕੇ ਉਹ ਹਰੀਕੇ ਪੱਤਨ ਤਰਨ ਤਾਰਨ ਚਿੱਟੇ ਦਾ ਪਰਚਾ ਦਿੱਤਾ ਸਰ ਮੇਰੀ ਆਵਾਜ਼ ਦੱਬਣ ਨੂੰ। ਮੈਂ ਇੱਕ ਤਰੀਕ ਨੂੰ ਸਵਾਲ ਪੁੱਛਣ ਜਾਂਦਾ ਲੁਧਿਆਣੇ, ਮੇਰੇ ਘਰ ਨੂੰ ਘੇਰਾ ਪਾ ਕੇ ਪੁਲਿਸ ਨਜ਼ਰਬੰਦ ਕਰ ਦਿੰਦੀ ਹੈ ਵੀ ਲੁਧਿਆਣੇ ਨਹੀਂ ਜਾਣ ਦੇਣਾ। ਕਿਉਂ ਬਈ? ਇਹਦਾ ਕਹਿੰਦੇ ਸਵਾਲ ਕਰਨ ਵਾਲਾ, ਜਵਾਬ ਕਰਨਾ ਲੋਕਾਂ ਨੂੰ ਅਸੀਂ ਸਿਖਾਇਆ, ਲੀਡਰਾਂ ਦੇ ਅੱਗੇ ਬੋਲਣ ਲੋਕਾਂ ਨੂੰ ਅਸੀਂ ਲਾਇਆ। ਹੁਣ ਡਰਨਾ ਇੰਨਾ ਕਿਉਂ ਲੱਗ ਗਏ? ਭਾਨੇ ਵਰਗੇ ਤੋਂ ਡਰਨ ਲੱਗ ਗਏ, ਖਹਿਰੇ ਕਿਉਂ ਡਰਨ ਲੱਗ ਗਏ? ਮੇਰਾ ਕਹਿੰਦਾ ਕੀ ਡਰ ਆ? ਅਸੀਂ ਸਵਾਲ ਹੀ ਪੁੱਛਦੇ ਆ ਯਾਰ। ਪਰ ਇਹ ਜਿਹੜੀ ਨੀਤੀ ਤੇ ਚੱਲਿਆ ਹੋਇਆ ਨਾ ਭਗਵੰਤ ਭਾਨ ਸਿਆਂ, ਅੱਜ ਤੇਰਾ ਸਮਾਂ, ਤੰਤਰ ਪੁਲਿਸ ਸਭ ਤੇਰੀ ਹੈ। ਕੱਲ ਨੂੰ ਕਿਸੇ ਹੋਰ ਦਾ ਹੋਣਾ, ਇਹ ਪੁਲਿਸ ਇਹ ਤੰਤਰ ਉਹਨਾਂ ਦਾ ਹੋਣਾ, ਇਹ ਵਾਰੀ ਸਭ ਦੀ ਆਉਣੀ ਹੈ ਸੱਜਣਾ। ਇਹ ਗਲਤ ਗੱਲ ਨਾ ਕਰ। ਹੰਕਾਰ ਜਿਹੜਾ ਤੇਰੇ ਚੜਿਆ ਦਿਮਾਗ ਨੂੰ, ਹੰਕਾਰ ਚੰਗਾ ਨਹੀਂ ਹੁੰਦਾ। ਸਦਾ ਪਾਵਰਾਂ ਤਾਕਤਾਂ ਰਹੀਆਂ ਨਹੀਂ ਕਿਸੇ ਕੋਲ।
ਬਦਲਵੀਂ ਸਿਆਸਤ ਦੇਣ ਵਾਸਤੇ ਕਹਿੰਦੇ ਕਿ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨੀਆਂ ਵੀ ਜ਼ਰੂਰੀ ਹੈ ਤੇ ਪਾਰਲੀਮੈਂਟ ਦੀਆਂ ਵੀ, ਚੋਣ ਤਾਂ ਵੈਸੇ ਹੀ ਸਿਰ ਤੇ ਖੜੀ ਹੈ। ਤੁਹਾਨੂੰ ਕੀ ਲੱਗਦਾ, ਤੁਸੀਂ ਇਕੱਲੇ ਜ਼ਿਲ੍ਹੇ ਬਠਿੰਡੇ ਵਿੱਚ ਤਾਂ ਉੱਠ ਖੜੇ, ਹੋਰ ਕਿਹੜੇ ਤੁਹਾਨੂੰ ਲੱਗਦੇ ਆ ਕਿ ਪੰਜਾਬ ਦੇ ਇਹਨਾਂ ਲੀਡਰਾਂ ਨੂੰ ਮੇਰੇ ਨਾਲ ਚੱਲਣ ਤੇ ਵਿਸ਼ਵਾਸ ਕੀਤਾ ਜਾ ਸਕਦਾ?
ਮੈਂ ਤਾਂ ਕਿਹਾ ਬਹੁਤਿਆਂ ਨੂੰ ਵੀ ਆਓ ਇਕੱਠੇ ਹੋ ਕੇ ਮੰਚ ਬਣਾ ਕੇ ਘੱਟੋ ਘੱਟ ਸਾਡੇ 13 ਬੰਦੇ ਦਾ ਜਿਤਾ ਕੇ ਪੰਜਾਬ ਉੱਥੇ ਵਗ ਜੇ, ਸਾਡੀ ਗੱਲ ਤਾਂ ਉੱਠੇ ਯਾਰ। ਮੈਨੂੰ ਕਹਿੰਦੇ ਤੂੰ ਕੱਲਾ ਮੌੜਾ ਮੌੜਾ, ਜਦ ਮੈਂ ਮੌੜ ਤੋਂ ਖੜਿਆ ਹੋਇਆ ਸੀ ਵੀ ਤੂੰ ਕੱਲਾ ਹੀ ਕਰ ਦਿੰਦਾ ਵਿਧਾਨ ਸਭਾ। ਉਹ ਘੱਟੋ ਘੱਟ ਜਿਹੜੀ ਗੱਲ ਮੈਨੂੰ ਇਹਨਾਂ ਨੇ, ਮੈਂ 1 ਤਰੀਕ ਨੂੰ ਲੁਧਿਆਣੇ ਜਾ ਕੇ ਪੁੱਛਦਾ ਸੀ, ਮੈਨੂੰ ਘਰੇ ਘੇਰ ਲਿਆ। ਜੇ ਮੈਂ ਵਿਧਾਨ ਸਭਾ ਭੇਜਿਆ ਹੁੰਦਾ ਸੀ, ਹੋਣਾ ਸੀਗਾ ਲੋਕਾਂ ਨੇ, ਤਾਂ ਮੈਂ ਉੱਥੇ ਸਵਾਲ ਕਰਦਾ ਜਾ ਕੇ। ਮੈਂ ਲੋਕ ਸਭਾ ਜਾਊਂਗਾ, ਘੱਟੋ ਘੱਟ ਪੰਜਾਬ ਦੀ ਗੱਲ ਤਾਂ ਕਰੂੰਗਾ ਯਾਰ। ਸਾਡੇ ਕੋਲ 13 MP Lok Sabha, 7 ਸਾਡੇ ਕੋਲ ਰਾਜ ਸਭਾ, 20 ਬੰਦਿਆਂ ਦੇ ਵਿੱਚੋਂ ਇੱਕ ਅੱਧੇ ਬੰਦੇ ਨੂੰ ਛੱਡ ਕਿਸੇ ਨੇ ਗੱਲ ਕੀਤੀ ਜਾ ਕੇ ਲੋਕ ਸਭਾ ਰਾਜ ਸਭਾ ਵੀ ਹੜ੍ਹਾਂ ਨਾਲ ਪੰਜਾਬ ਮਰਿਆ? ਜੇ ਹੜ੍ਹਾਂ ਨਾਲ ਪੰਜਾਬ ਨੇ ਮਰਨਾ ਹੈ ਤੇ ਇਹ ਪਾਣੀ ਸਾਡਾ ਖੋਹ ਕੇ ਤੁਸੀਂ ਰਾਜਸਥਾਨ ਨੂੰ ਦੇਤਾ, ਦਿੱਲੀ ਨੂੰ ਦੇਤਾ। ਰਾਈਪੇਰੀਅਨ ਸਿਧਾਂਤ ਦੇ ਮੁਤਾਬਕ ਪਾਣੀ ਦੇ ਉੱਤੇ ਪੰਜਾਬ ਦਾ ਹੱਕ ਹੈ। ਇਹ ਆਵਾਜ਼ ਕਿਸੇ ਨੇ ਬੁਲੰਦ ਕੀਤੀ?